ਤੂੰ ਤਾਂ ਇੱਕ ਚਾਨਣ ਮੁਨਾਰਾ ਹੈ, ਤੇਰਾ ਕੰਮ ਰੁਸ਼ਨਾਉਂਦੇ ਰਹਿਣਾ ਹੈ। ਕੋਈ ਕਿੰਨਾ ਚਾਨਣ ਲੈ ਲੈਂਦਾ, ਇਹ ਤਾਂ ਅਜੇ ਮੁਸ਼ਕਿਲ ਕਹਿਣਾ ਹੈ। ਜੋ ਲੈ ਲੈਂਦਾ ਇਸ ਚਾਨਣ ਨੂੰ, ਉਹ ਚਾਨਣ ਚਾਨਣ ਹੋ ਜਾਂਦਾ। ਜੋ ਵੰਡਦਾ ਹੈ ਇਸ ਚਾਨਣ ਨੂੰ, ਉਹ ਚਾਨਣ ਚਾਨਣ ਹੋ ਜਾਂਦਾ। ਜੋ ਲੈਂਦਾ ਹੈ ਇਸ ਚਾਨਣ ਨੂੰ, ਉਹ ਵੀ ਚਾਨਣ ਚਾਨਣ ਹੋ ਜਾਂਦਾ। ਗਿਆਨ ਦੇ ਚਾਨਣ ਮੁਨਾਰੇ। ਅਧਿਆਪਕ ਸਾਹਿਬਾਨ ਜੋ ਪੰਜਾਬੀ ਅਧਿਆਪਕ ਮੰਚ ਦੇ WhatsApp group ਨਾਲ ਜੁੜੇ ਹੋਏ ਨੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਪਨਾ ਸੈਣੀ, ਸਹਾਇਕ professor, Guru Nanak College of Education for Women, Kapurthala, ਆਪ ਜੀ ਦਾ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਮੈਂ ਆਪ ਜੀ ਦੇ ਰੂਬਰੂ ਆਪਣੇ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਮੈਂ ਪੰਜਾਬੀ ਅਧਿਆਪਕ ਮੰਚ ਦੇ ਇਸ WhatsApp group ਦੇ ਪਹਿਲੇ ਮੈਂਬਰਾਂ ਵਿੱਚੋਂ ਇੱਕ ਹਾਂ। ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪੰਜਾਬੀ ਅਧਿਆਪਕ ਮੰਚ ਦੇ ਵਿੱਚ ਜਿੰਨੀਆਂ ਵੀ ਪੋਸਟਾਂ, ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ, ਉਹਨਾਂ ਸਾਰਿਆਂ ਵਿੱਚੋਂ ਮੈਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ ਹੈ ਅਤੇ ਮੈਂ ਸਿੱਖਿਆ ਹੈ ਅਤੇ ਉਮੀਦ ਕਰਦੀ ਹਾਂ ਆਪ ਸਭ ਜੀ ਨੇ ਵੀ ਇਹਨਾਂ ਵੀਡੀਓਜ਼ ਤੋਂ, ਇਹਨਾਂ ਪੋਸਟਾਂ ਨੂੰ ਪੜ੍ਹ ਕੇ, ਦੇਖ ਕੇ, ਸੁਣ ਕੇ ਬਹੁਤ ਕੁਝ ਸਿੱਖਿਆ ਹੋਵੇਗਾ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਪੰਜਾਬੀ ਅਧਿਆਪਕ ਮੰਚ ਦੇ ਨਿਰਮਾਤਾ ਅਤੇ ਪ੍ਰਬੰਧਕਾਂ ਦਾ, ਜਿਨ੍ਹਾਂ ਦੀ ਬਦੌਲਤ ਇਹ ਸੰਭਵ ਹੋਇਆ ਹੈ। ਪੰਜਾਬੀ ਅਧਿਆਪਕ ਮੰਚ ਦੇ ਇਸ WhatsApp group ਦੇ ਨਿਰਮਾਤਾ ਅਤੇ ਪ੍ਰਬੰਧਕ ਉਹ ਪ੍ਰੇਰਨਾਮਈ ਸ਼ਖਸੀਅਤਾਂ ਨੇ ਜਿਨ੍ਹਾਂ ਦੀ ਬਦੌਲਤ ਇਹ ਗਰੁੱਪ ਬਣਿਆ ਅਤੇ ਇਸ ਗਰੁੱਪ ਦੇ ਮਾਧਿਅਮ ਰਾਹੀਂ ਅਸੀਂ ਮਾਹਿਰ, ਤਜਰਬੇਕਾਰ ਅਤੇ ਅਨੁਭਵੀ ਅਧਿਆਪਕਾਂ ਦੇ ਨਾਲ ਜੁੜ ਗਏ ਹਾਂ, ਜਿਨ੍ਹਾਂ ਤੋਂ ਸਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲ ਰਿਹਾ ਹੈ, ਵਿਚਾਰਾਂ ਨਾਲ ਸਾਂਝ ਪਾਉਣ ਦਾ ਇੱਕ ਮੌਕਾ ਮਿਲ ਰਿਹਾ ਹੈ। ਸੋ ਇਹ ਅਸੀਸ ਬਹੁਤ ਵੱਡੀ ਹੈ। ਇਹ ਉਹ ਅਧਿਆਪਕ ਨੇ ਜੋ ਉੱਚ ਸਿੱਖਿਆ ਪ੍ਰਾਪਤ, ਜਿਨ੍ਹਾਂ ਨੇ PhD, MPhil ਕੀਤੀ ਹੋਈ ਹੈ ਔਰ ਇਹ ਗਰੁੱਪ ਸਾਨੂੰ ਅਜਿਹੀਆਂ ਮਹਾਨ ਸ਼ਖਸੀਅਤਾਂ ਦੇ ਕੋਲੋਂ ਸਿੱਖਣ ਲਈ ਇੱਕ ਨਵਾਂ ਰਾਹ ਪ੍ਰਦਾਨ ਕਰ ਰਿਹਾ ਹੈ।
ਸਾਹਿਤ ਸਮਾਜ ਦਾ ਦਰਪਣ ਹੈ ਤੇ ਇਸ ਦਰਪਣ ਦੇ ਵਿੱਚੋਂ ਸਮਾਜ ਦਾ ਪ੍ਰਤੀਬਿੰਬ ਦਿਖਾਈ ਦਿੰਦਾ ਹੈ। ਸਮਾਜ ਦੇ ਵਿੱਚ ਜੋ ਅਸਲ ਵਰਤ ਰਿਹਾ ਹੈ, ਉਸ ਸੱਚ ਨੂੰ ਸਾਡੇ ਸਾਹਮਣੇ ਇੱਕ ਸਾਹਿਤਕਾਰ ਲੈ ਕੇ ਆਉਂਦਾ ਹੈ। ਤੇ ਇਹ ਸਾਹਿਤਕਾਰ ਕੌਣ ਨੇ? ਇਹ ਸਾਹਿਤਕਾਰ ਸਾਡੇ ਤਜਰਬੇਕਾਰ, ਅਨੁਭਵੀ ਅਤੇ ਮਾਹਿਰ ਅਧਿਆਪਕ ਨੇ। ਪੰਜਾਬੀ ਅਧਿਆਪਕ ਮੰਚ ਦੇ ਇਸ WhatsApp group ਦੇ ਵਿੱਚ ਉਹਨਾਂ ਅਧਿਆਪਕਾਂ ਦੀ ਸ਼ਮੂਲੀਅਤ ਹੈ ਜੋ ਉੱਘੇ ਸਾਹਿਤਕਾਰ ਨੇ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਦੇ ਝੋਲੀ ਦੇ ਵਿੱਚ ਬੇਸ਼ਕੀਮਤੀ ਰਚਨਾਵਾਂ ਪਾਈਆਂ ਨੇ, ਜਿਨ੍ਹਾਂ ਨੇ ਵੀਰ ਕਾਵਿ, ਸੂਫੀ ਕਾਵਿ, ਕਿੱਸਾ ਕਾਵਿ, ਲਿੰਗੁਇਸਟਿਕ ਵਿੱਚ ਕਾਰਜ ਕਰਦਿਆਂ ਉਸਾਰੂ ਰੋਲ ਅਦਾ ਕੀਤਾ ਹੈ। ਪੰਜਾਬੀ ਅਧਿਆਪਕ ਮੰਚ ਦਾ ਇਹ WhatsApp group ਮਾਂ ਬੋਲੀ ਪੰਜਾਬੀ ਦੇ ਨਾਲ ਵੱਖ-ਵੱਖ ਯੂਨੀਵਰਸਿਟੀਆਂ, ਕਾਲਜਾਂ ਵਿੱਚ ਹੋ ਰਹੀਆਂ ਗਤੀਵਿਧੀਆਂ ਤੋਂ ਵੀ ਸਾਨੂੰ ਜਾਣੂ ਕਰਵਾਉਂਦਾ ਹੈ। ਉਸ ਦੇ ਨਾਲ ਨਾਲ ਮਾਂ ਬੋਲੀ ਪੰਜਾਬੀ ਦੇ ਪ੍ਰਤੀ ਸਾਡਾ ਕੀ ਕਰਤੱਵ ਹੈ, ਉਸ ਕਰਤੱਵ ਨੂੰ, ਸਾਡੇ ਫਰਜ਼ ਨੂੰ ਵੀ ਇੱਕ ਹੁਲਾਰਾ ਦਿੰਦਾ ਹੈ। ਸੋ ਪੰਜਾਬੀ ਅਧਿਆਪਕ ਮੰਚ ਮਾਂ ਬੋਲੀ ਨੂੰ ਵਿਕਸਿਤ ਕਰਨ ਵਿੱਚ ਅਹਿਮ ਰੋਲ ਅਦਾ ਕਰ ਰਿਹਾ ਹੈ। ਇੱਥੇ ਨਹੀਂ, ਇਹ WhatsApp group ਅਧਿਆਪਕਾਂ ਅੰਦਰ ਸਾਹਿਤ ਪੜ੍ਹਨ ਅਤੇ ਸਾਹਿਤ ਲਿਖਣ ਦੀ ਰੁਚੀ ਵੀ ਪ੍ਰਫੁੱਲਿਤ ਕਰ ਰਿਹਾ ਹੈ, ਕਿਉਂਕਿ ਇਸ ਗਰੁੱਪ ਦੇ ਅੰਦਰ ਸਾਡੇ ਉੱਘੇ ਸਾਹਿਤਕਾਰਾਂ ਵੱਲੋਂ ਲਿਖੀਆਂ ਗਈਆਂ ਨਵੀਆਂ ਸਾਹਿਤਕ ਰਚਨਾਵਾਂ ਦੀ ਜਾਣਕਾਰੀ ਵੀ ਮੁਹੱਈਆ ਕਰਵਾਈ ਜਾ ਰਹੀ ਹੈ। ਮੈਂ ਆਪਣਾ ਇੱਕ ਅਨੁਭਵ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਇਸੇ ਹੀ WhatsApp group ਦੇ ਮਾਧਿਅਮ ਰਾਹੀਂ ਮੈਨੂੰ ਪਤਾ ਚੱਲਿਆ ਕਿ ਸਾਂਝ ਆਰਗੇਨਾਈਜੇਸ਼ਨ ਕੈਨੇਡਾ ਵੱਲੋਂ ਅਧਿਆਪਕ ਸਾਹਿਬਾਨ ਜੀ ਲਈ ਇੱਕ ਲੇਖ ਲਿਖਣ ਪ੍ਰਤੀਯੋਗਤਾ ਆਯੋਜਿਤ ਕੀਤੀ ਜਾ ਰਹੀ ਹੈ। ਸੋ ਮੈਂ ਵੀ ਇਸ ਮੁਕਾਬਲੇ ਦਾ ਹਿੱਸਾ ਬਣੀ। ਇਸ ਸੰਸਥਾ ਵੱਲੋਂ ਜਿੱਥੇ ਇਸ ਵਿੱਚ ਭਾਗ ਲੈਣ ਵਾਲੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉੱਥੇ ਇੱਕ ਵਰਕਸ਼ਾਪ ਜਿਹੜਾ ਹੈ ਉਹ ਵੀ ਆਯੋਜਿਤ ਕੀਤੀ ਗਈ। ਜੇਕਰ ਮੈਂ ਆਪਣਾ ਅਨੁਭਵ ਸਾਂਝਾ ਕਰਾਂ ਤਾਂ ਇਸ ਵਰਕਸ਼ਾਪ ਵਿੱਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਸ ਵਿੱਚ ਪਹੁੰਚੇ ਉੱਘੇ ਵਿਦਵਾਨਾਂ ਵੱਲੋਂ ਬਹੁਤ ਹੀ ਖੂਬਸੂਰਤ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਸਾਨੂੰ ਇਹ ਦੱਸਿਆ ਗਿਆ ਕਿ ਇੱਕ ਅਧਿਆਪਕ ਵਜੋਂ ਅਸੀਂ ਆਪਣੇ ਵਿਦਿਆਰਥੀਆਂ ਨੂੰ ਕਿਵੇਂ ਗੁਣਵੱਤਾ ਭਰੀ ਅਤੇ ਨੈਤਿਕਤਾ ਭਰੀ ਸਿੱਖਿਆ ਪ੍ਰਦਾਨ ਕਰਨੀ ਹੈ। ਸੋ ਮੈਂ ਧੰਨਵਾਦ ਕਰਦੀ ਹਾਂ ਫਿਰ ਤੋਂ ਇਸ ਗਰੁੱਪ ਦੇ ਨਿਰਮਾਤਾ ਤੇ ਪ੍ਰਬੰਧਕਾਂ ਤੇ ਉਸ ਸੰਸਥਾ ਦਾ, ਜਿਨ੍ਹਾਂ ਦੀ ਬਦੌਲਤ ਇਹ ਅਨੁਭਵ ਮੈਨੂੰ ਪ੍ਰਾਪਤ ਹੋਇਆ। ਤੇ ਇੱਕ ਦੂਸਰਾ ਅਨੁਭਵ ਵੀ ਮੈਂ ਸਾਂਝਾ ਕਰਨਾ ਚਾਹੁੰਦੀ ਹਾਂ। ਇਸੇ ਹੀ WhatsApp group ਦੇ ਰਾਹੀਂ ਮੈਨੂੰ ਪਤਾ ਚੱਲਿਆ ਕਿ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਕੈਨੇਡਾ ਵੱਲੋਂ ਅੰਤਰਰਾਸ਼ਟਰੀ ਪੱਧਰ 'ਤੇ ਲੇਖ ਲਿਖਣ ਪ੍ਰਤੀਯੋਗਤਾ ਅਤੇ ਪੋਸਟਰ ਮੇਕਿੰਗ ਪ੍ਰਤੀਯੋਗਤਾ ਆਯੋਜਿਤ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਪੰਜਾਬ ਦੇ ਮੁੱਖ ਸੰਚਾਲਕ ਉੱਘੇ ਸਾਹਿਤਕਾਰ ਤੇ ਮੈਂ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਪੰਜਾਬ ਦੇ ਮੁੱਖ ਸੰਚਾਲਕ ਉੱਘੇ ਸਾਹਿਤਕਾਰ ਸ਼੍ਰੀ ਮਿੱਤਰ ਸੈਨ ਮੀਤ ਜੀ ਦੇ ਨਾਲ ਸੰਪਰਕ ਕੀਤਾ ਤੇ ਮੈਨੂੰ ਯਾਦ ਹੈ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਕਿ ਮੈਂ ਆਪਣੇ ਬੱਚਿਆਂ ਨੂੰ ਇਸ ਮੁਕਾਬਲੇ ਵਿੱਚ ਭਾਗ ਲੈਣ ਲਈ ਉਤਸ਼ਾਹਿਤ ਕਰਾਂ, ਪ੍ਰੇਰਿਤ ਕਰਾਂ ਤੇ ਉਹਨਾਂ ਦੀ ਪ੍ਰੇਰਨਾ ਦੇ ਸਦਕਾ ਹੀ ਮੇਰੀਆਂ 11 ਵਿਦਿਆਰਥਣਾਂ ਨੇ ਇਸ ਮੁਕਾਬਲੇ ਦੇ ਵਿੱਚ ਭਾਗ ਲਿਆ। ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਇਸ ਮੁਕਾਬਲੇ ਦੇ ਰਾਹੀਂ ਮੇਰੀਆਂ ਉਹ ਵਿਦਿਆਰਥਣਾਂ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੀਆਂ, ਜਿਨ੍ਹਾਂ ਦਾ ਮਾਧਿਅਮ ਸ਼ੁਰੂ ਤੋਂ ਹੀ ਅੰਗਰੇਜ਼ੀ ਰਿਹਾ ਹੈ। ਸੋ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਪੰਜਾਬੀ ਅਧਿਆਪਕ ਮੰਚ ਦੇ ਨਿਰਮਾਤਾ ਅਤੇ ਪ੍ਰਬੰਧਕਾਂ ਦਾ ਤੇ ਦੂਸਰੇ ਪਾਸੇ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਪੰਜਾਬ ਦੇ ਮੁੱਖ ਸੰਚਾਲਕ ਸ਼੍ਰੀ ਮਿੱਤਰ ਸੈਨ ਮੀਤ ਜੀ ਦਾ ਤੇ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਕੈਨੇਡਾ ਦੇ ਸੰਚਾਲਕ ਸਰਦਾਰ ਨਿਰਮਲ ਸਿੰਘ ਔਟਵਾ ਜੀ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਮੈਂ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਇਕਾਈ ਪੰਜਾਬ ਅਤੇ ਇਕਾਈ ਕੈਨੇਡਾ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਉਹਨਾਂ ਵੱਲੋਂ ਆਯੋਜਿਤ ਕੀਤਾ ਗਿਆ ਇਹ ਅੰਤਰਰਾਸ਼ਟਰੀ ਪੱਧਰ ਦਾ ਮੁਕਾਬਲਾ ਬਹੁਤ ਹੀ ਸਲਾਹੁਣਯੋਗ ਕਾਰਜ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਸੰਸਥਾ ਵੱਲੋਂ ਇਸ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ, ਉਹਨਾਂ ਨੂੰ ਪ੍ਰੇਰਿਤ ਕਰਨ ਵਾਲੇ ਅਧਿਆਪਕਾਂ ਅਤੇ ਪ੍ਰਿੰਸੀਪਲਸ ਨੂੰ ਉਹਨਾਂ ਦੀਆਂ ਹੀ ਸੰਸਥਾਵਾਂ ਦੇ ਵਿੱਚ ਸਨਮਾਨਿਤ ਕੀਤਾ ਗਿਆ। ਸੋ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਹੀ ਸੰਸਥਾਵਾਂ ਨੂੰ ਇਸ ਸੰਸਥਾ ਤੋਂ ਸੇਧ ਲੈਣ ਦੀ ਲੋੜ ਹੈ ਕਿ ਉਹ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਬੱਚਿਆਂ ਨੂੰ ਕੋਈ ਨਾ ਕੋਈ ਉਤਸ਼ਾਹ ਦੇ ਕੇ ਮਾਂ ਬੋਲੀ ਪੰਜਾਬੀ ਦੇ ਨਾਲ ਜੋੜਨ।
ਜ਼ਿੰਦਗੀ ਦੇ ਵਿੱਚ ਮਰਿਆਦਾ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਕੋਈ ਵੀ ਕਾਰਜ ਇੱਕ ਸਿਸਟਮ ਦੇ ਵਿੱਚ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਕਰਦੇ ਹਾਂ ਤੇ ਉਹ ਕਾਰਜ ਆਪਣੀ ਵਿਲੱਖਣ ਪਹਿਚਾਣ ਬਣਾ ਲੈਂਦਾ ਹੈ। ਜੇ ਮੈਂ ਗੱਲ ਕਰਾਂ ਪੰਜਾਬੀ ਅਧਿਆਪਕ ਮੰਚ ਦੇ ਇਸ WhatsApp group ਦੀ, ਤਾਂ ਇਸ ਗਰੁੱਪ ਦੇ ਵਿੱਚ ਅਨੁਸ਼ਾਸਨ ਹਮੇਸ਼ਾ ਦੇਖਣ ਨੂੰ ਮਿਲਿਆ ਹੈ। ਇਸ ਗਰੁੱਪ ਦੇ ਵਿੱਚ ਹਮੇਸ਼ਾ ਹੀ ਬੇਸ਼ਕੀਮਤੀ ਮੁੱਲਵਾਨ ਰਚਨਾਵਾਂ ਨੂੰ ਹੀ ਸਾਂਝਾ ਕੀਤਾ ਗਿਆ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈ, ਮੈਂ ਇਸ ਪੰਜਾਬੀ ਅਧਿਆਪਕ ਮੰਚ ਦੇ ਪਹਿਲੇ ਮੈਂਬਰਾਂ ਵਿੱਚੋਂ ਇੱਕ ਹਾਂ ਤੇ ਮੈਨੂੰ ਲੱਗਦਾ ਹੈ ਕਿ ਇਸ WhatsApp group ਦੇ ਵਿੱਚ ਸਾਂਝੀਆਂ ਕੀਤੀਆਂ ਪੋਸਟਾਂ ਦੇ ਨਾਲ ਕਦੇ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ। ਇਸ ਗਰੁੱਪ ਦੇ ਅੰਦਰ ਕਦੇ ਵੀ ਕੋਈ ਅਜਿਹੀ ਰਚਨਾ ਸਾਂਝੀ ਨਹੀਂ ਕੀਤੀ ਗਈ ਜੋ ਸਾਡੀ ਸੋਚ ਨੂੰ, ਸਾਡੇ ਕਰਮਾਂ ਨੂੰ ਕੁਰਾਹੇ ਪਾਏ। ਅੰਤ ਵਿੱਚ ਇਹੀ ਕਹਾਂਗੀ, ਪੰਜਾਬੀ ਅਧਿਆਪਕ ਮੰਚ ਇੱਕ ਅਜਿਹਾ ਮੰਚ ਹੈ ਜੋ ਮਾਂ ਬੋਲੀ ਪੰਜਾਬੀ ਲਈ ਸਾਡੇ ਮਨ ਅੰਦਰ ਪਿਆਰ ਤੇ ਸਤਿਕਾਰ ਦੀ ਭਾਵਨਾ ਪੈਦਾ ਕਰ ਰਿਹਾ ਹੈ, ਸਾਨੂੰ ਮਾਂ ਬੋਲੀ ਪੰਜਾਬੀ ਦੇ ਨਾਲ ਜੁੜਨ ਲਈ ਪ੍ਰੇਰਿਤ ਕਰ ਰਿਹਾ ਹੈ। ਤੇ ਸਾਡਾ ਵੀ ਫਰਜ਼ ਬਣਦਾ ਹੈ, ਜਿੱਥੇ ਅਸੀਂ ਆਪ ਇਸ ਪੰਜਾਬੀ ਅਧਿਆਪਕ ਮੰਚ ਦੇ WhatsApp group ਦੇ ਨਾਲ ਜੁੜੇ ਹੋਏ ਹਾਂ, ਅਸੀਂ ਹੋਰ ਅਧਿਆਪਕਾਂ ਨੂੰ ਵੀ ਇਸ ਗਰੁੱਪ ਦੇ ਨਾਲ ਜੋੜੀਏ। ਤੇ ਮੈਂ ਆਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬੀ ਅਧਿਆਪਕ ਮੰਚ ਦਾ ਇਹ WhatsApp group ਮਾਂ ਬੋਲੀ ਪੰਜਾਬੀ ਦੇ ਸਤਿਕਾਰ ਨੂੰ, ਰੁਤਬੇ ਨੂੰ ਵਿਸ਼ਵ ਪੱਧਰ ਤੱਕ ਲੈ ਕੇ ਜਾਏਗਾ। ਸੋ ਅੰਤ ਵਿੱਚ ਮਾਂ ਬੋਲੀ ਪੰਜਾਬੀ ਨੂੰ ਸਜਦਾ ਕਰਦੀ ਆਖਦੀ ਹਾਂ, ਤੇਰਾ ਇੱਕ ਇੱਕ ਅੱਖਰ ਪਾਕ ਹੈ, ਤੇਰਾ ਪੀਰਾਂ ਦੇ ਨਾਲ ਸਾਕ ਹੈ। ਤੇਰਾ ਇੱਕ ਇੱਕ ਅੱਖਰ ਪਾਕ ਹੈ, ਤੇਰਾ ਪੀਰਾਂ ਦੇ ਨਾਲ ਸਾਕ ਹੈ। ਤੂੰ ਕੌਤਕ ਦੀ ਕੋਈ ਕਿਸਮ ਹੈ, ਤੇਰੇ ਰੂਪ 'ਚ ਕੋਈ ਤਲਿਸਮ ਹੈ। ਤੂੰ ਹੈ ਪਰਵਾਜ਼ ਉਕਾਬ ਦੀ, ਤੂੰ ਰੌਣਕ ਦੇਸ਼ ਪੰਜਾਬ ਦੀ, ਤੂੰ ਰੌਣਕ ਦੇਸ਼ ਪੰਜਾਬ ਦੀ। ਆਓ ਆਪਣੀ ਮਾਂ ਬੋਲੀ ਪੰਜਾਬੀ ਨੂੰ, ਜੋ ਸਾਡੀ ਸਾਹਾਂ ਦੀ ਬੋਲੀ ਹੈ, ਬਣਦਾ ਪਿਆਰ, ਸਤਿਕਾਰ ਤੇ ਰੁਤਬਾ ਦਈਏ। ਸ਼ੁਕਰੀਆ।